ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਪਿੰਡ ਜੈਰਾਮਪੁਰ ਦੀ ਸਮੂਹ ਸੰਗਤਾਂ ਵੱਲੋਂ, ਜਿੱਦਾਂ ਕਿ ਤੁਹਾਨੂੰ ਦੱਸਣਾ ਚਾਹਾਂਗੇ ਪੁੰਨਿਆਂ ਦੇ ਦਿਹਾੜੇ ਨੂੰ ਸਮਰਪਿਤ ਜੋ ਲੰਗਰ ਜਿਹੜੇ ਚੱਲ ਰਹੇ ਨੇ ਗੁਰੂ ਪਿਆਰਿਓ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਸੰਗਤਾਂ ਦੇ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਬਾਬਾ ਜੀ, ਪਹਿਲਾਂ ਤੁਹਾਨੂੰ ਲੰਗਰਾਂ ਬਾਰੇ ਜਾਣਕਾਰੀ ਦਿਓ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਪਿੰਡ ਜੈਰਾਮਪੁਰ ਦੀ ਸੰਗਤ ਜਿੱਦਾਂ ਕਿ ਲ- ਪੁੰਨਿਆਂ ਦੇ ਪੁੰਨਿਆਂ ਜਿਹੜੇ ਲੰਗਰ ਲਗਾਉਂਦੀ ਹੈ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਲੰਗਰ ਚਲਾਉਂਦੇ?
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਸਾਨੂੰ ਵੀ ਪੱਚੀ ਸਾਲ ਹੋ ਗਏ ਲੰਗਰ ਚਲਾਉਂਦਿਆਂ ਨੂੰ।
ਅੱਛਾ ਜੀ।
ਤੋਂ ਪਿੰਡ ਇੱਥੇ ਲਾਗੇ ਲਾਗੇ ਪਿੰਡਾਂ ਦੇ ਸਾਰੇ ਹੀ ਇੱਥੇ ਲੰਗਰ ਛਕਣ ਆਉਂਦੇ ਆ ਤੇ ਲੈ ਕੇ ਵੀ ਜਾਂਦੇ ਵਾਪਸ। ਹਾਂਜੀ, ਉਹਨਾਂ ਅਨਾਉਂਸਮੈਂਟ ਕਰਾ ਦਿੱਤੀ ਪਿੰਡਾਂ 'ਚ ਵੀ ਤੁਸੀਂ ਆ ਕੇ ਲੰਗਰ ਪਾਣੀ ਛਕ ਕੇ ਨਾਲ ਲੈ ਕੇ ਜਾਓ। ਆਹ ਦੋ ਤਿੰਨ ਪਿੰਡ ਸਾਡੇ ਆਉਂਦੇ, ਸੰਗੋਵਾਲ, ਜੈਰਾਮਪੁਰ, ਗਡਾਣੀ, ਲਖਣਗਾ ਤੱਕ ਆਉਂਦੀ ਸੰਗਤ।
ਠੀਕ ਹੈ ਜੀ।
ਛਕ ਕੇ ਜਾਂਦੇ ਆ ਜੀ।
ਅੱਜ ਗੁਰੂ ਪਿਆਰਿਓ ਕਾਹਦੇ ਕਾਹਦੇ ਲੰਗਰ ਜਿਹੜੇ ਤੁਹਾਡੇ ਵੱਲੋਂ ਜਿਹੜੇ ਚਲਾਏ ਜਾ ਰਹੇ ਨੇ ਸੰਗਤਾਂ ਵਾਸਤੇ ਖਾਸ ਕਰਕੇ?
ਅਹ ਦੇਖੋ ਜੀ, ਇਹ ਦਾਲ ਬਣੀ ਆ ਜੀ, ਖੀਰ ਬਣੀ ਆ, ਖਾ- ਦਹੀਂ ਬਣਿਆ ਵਾ ਤੇ ਪ੍ਰਸ਼ਾਦਾ ਜੀ।
ਕਿੰਨੇ ਕੁ ਵਜੇ ਸਵੇਰੇ ਜਿਹੜੀ ਲੰਗਰਾਂ ਦੀ ਸਟਾਰਟਿੰਗ ਹੋਈ ਸੀ ਤੇ ਕਿੰਨੇ ਵਜੇ ਤੱਕ ਜਿਹੜੇ ਲੰਗਰ ਜਿਹੜੇ ਇਦਾਂ ਹੀ ਚੱਲਦੇ ਰਹਿਣਗੇ?
ਇਹ ਦੇਖੋ ਜੀ, ਅੱਠ ਵਜੇ ਤੋਂ ਸਟਾਰਟ ਹੋ ਜਾਂਦੀ ਲੰਗਰ ਸਾਡਾ। ਪਹਿਲਾਂ ਚਾਹ ਪਾਣੀ ਦਾ ਚੱਲਦਾ, ਫਿਰ ਗਿਆਰਾਂ ਕੁ ਵਜੇ ਫੁਲਕਾ ਛ- ਚਾਲੂ ਹੋ ਜਾਂਦਾ ਜੀ ਤੇ ਸ਼ਾਮ ਦੇ ਦੋ ਢਾਈ ਵਜੇ ਤਾਈਂ ਰਹਿੰਦਾ ਫੁਲਕਾ ਜੀ।
ਠੀਕ ਹੈ।
ਢਾਈ ਤਿੰਨ ਵਜੇ ਤਾਈਂ ਫੁਲਕਾ ਸਾਡੇ ਚੱਲਦਾ।
ਪਿੰਡ ਦੀਆਂ ਸੰਗਤਾਂ ਤੋਂ ਇਲਾਵਾ ਐਨਆਰਆਈ ਵੀਰਾਂ ਦਾ ਵੀ ਸਹਿਯੋਗ ਹੈਗਾ ਇਸ ਲੰਗਰਾਂ ਦੇ ਵਿੱਚ, ਜਿੱਦਾਂ ਕਿ ਲੰਗਰ ਜਿੱਦਾਂ ਤੁਸੀਂ ਚਲਾ ਰਹੇ ਹੋ?
ਦੇਖੋ ਜੀ, ਇਹ ਸਾਡੇ ਜੈਰਾਮਪੁਰ ਦਾ ਹੀ ਆ ਸੰਜੋਗ ਜੀ, ਜੋ ਹੈਗਾ ਜੈਰਾਮਪੁਰ ਦਾ, ਬਾਹਰੋਂ ਸਾਡੇ ਪਿੰਡਾਂ ਦਾ ਵੀ ਹੈਗਾ ਰਲ ਮਿਲ ਕੇ।
ਕਿੰਨੀਆਂ ਕੁ ਸੰਗਤਾਂ ਜਿਹੜੀਆਂ ਆਪਣੇ ਲੰਗਰਾਂ 'ਚ ਜਿੱਦਾਂ ਆ ਰਹੀਆਂ, ਆਪਣਾ ਹਿੱਸਾ ਪਾ ਰਹੀਆਂ ਜਾਂ ਲੰਗਰ ਪ੍ਰਸ਼ਾਦਾ ਛਕ ਰਹੀਆਂ ਜਿੱਦਾਂ ਕਿ ਇੱਥੇ?
ਬਾਕੀ ਦੇਖੋ ਜੀ, ਇੱਥੇ ਜੇ ਕੋਈ ਲੰਗਰ ਛਕਣ ਆਉਂਦਾ, ਉਹਦੀ ਸੌ ਪੰਜਾਹ ਜਿਹੜੀ ਸ਼ਰਧਾ ਉਹ ਦੇ ਕੇ ਜਾਂਦਾ ਆ। ਬਾਕੀ ਸਾਡੇ ਪਿੰਡ ਦਾ ਸੰਜੋਗ ਆ ਜੀ ਜੋ।
ਮੈਂ ਲਾਉਨੇ ਤੁਸੀਂ ਪੁੰਨਿਆਂ ਦੇ ਪੁੰਨਿਆਂ ਦੇ ਦਿੰਦਾ ਹਨਾ?
ਪੁੰਨਿਆਂ ਦੇ ਪੁੰਨਿਆਂ ਲਾਉਂਦੇ ਜੀ ਮਹੀਨੇ ਬਾਅਦ।
ਜਿਸ ਥਾਂ ਤੇ ਲੰਗਰ ਚੱਲ ਰਿਹਾ ਤੇ ਇਹ ਜਗ੍ਹਾ ਪਿੰਡ ਜੈਰਾਮਪੁਰ ਦੀ ਆ?
ਪਿੰਡ ਜੈਰਾਮਪੁਰ ਦੀ ਆ ਜੀ।
ਠੀਕ ਹੈ ਜੀ, ਧੰਨਵਾਦ ਜੀ।